Sanjeev arora, Sanjeev arora, ਝਾੜੂ ਵਾਲੇ ਦੀ ਬੱਲੇ ਬੱਲੇ। ਆ ਗਿਆ ਬਈ, ਆ ਗਿਆ, ਛਾ ਗਿਆ ਬਈ, ਛਾ ਗਿਆ।
ਜਿਹੜੇ ਇਹਨਾਂ ਨੇ ਕੰਮ ਸਾਡੇ ਨਾਲ ਵਾਅਦੇ ਕੀਤੇ ਆ, ਰਜਿਸਟਰੀਆਂ ਦੇ, ਸਾ- ਸਕੂਲਾਂ ਦੇ ਔਰ ਧਰਮਸ਼ਾਲਾ ਦੇ, ਇਹਨਾਂ ਨੇ ਵਾਅਦੇ ਕੀਤੇ, ਉਹ ਪੂਰੇ ਕਰਨ। ਹੁਣ ਸਾਨੂੰ ਕੁਝ ਨਹੀਂ ਚਾਹੀਦਾ, ਸਾਡਾ jiwan arora ਚਾਹੀਦਾ।
ਵਾਰੀ ਵਰਸੀ ਖੱਟਣ ਗਿਆ ਸੀ, ਉਹ ਖੱਟ ਕੇ ਲਿਆਂਦਾ ਖਰੋੜਾ, ਸਾਰੇ ਜਿੱਤ ਗਿਆ Sanjeev arora.
ਇਸ ਵਕਤ ਆਮ ਆਦਮੀ ਪਾਰਟੀ ਦੇ ਖੇਮੇ ਵਿੱਚ ਜਸ਼ਨ ਦਾ ਮਾਹੌਲ ਹੈ, ਕਿਉਂਕਿ ਪੰਜ ਰਾਊਂਡ ਦੀ counting ਹੋ ਚੁੱਕੀ ਹੈ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ। ਬੇਸ਼ੱਕ ਇਹ ਵਿਚਾਲੇ ਜੇ ਦੇਖਿਆ ਗਿਆ ਸੀ ਕਿ ਕਾਂਗਰਸ ਆਗੂ ਅਹ, ਜੋ ਹੈ ਉਹ ਅੱਗੇ ਨਜ਼ਰ ਆਏ ਸੀ, ਪਰ ਆਮ ਆਦਮੀ ਪਾਰਟੀ ਜ਼ਿਆਦਾਤਰ ਰਾਊਂਡਸ ਵਿੱਚ ਅੱਗੇ ਨਜ਼ਰ ਆਈ। ਜੋ ਲੋਕ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ। ਕੀ ਉਮੀਦ ਹੈ ਜੀ?
ਮੈਨੂੰ ਜੀ ਪੰਜਾਹ ਸਾਲ ਹੋ ਗਏ ਕਾਂਗਰਸ ਦੀ ਸੇਵਾ ਕਰਦੇ ਨੂੰ। ਅੱਜ ਜਿਹੜਾ ਪਹਿਲਾ ਚਾਂਸ ਹੈ, ਸਾਨੂੰ Sanjeev arora ਬਹੁਤ ਅੱਛੀ ਤਰੀ- ਤਰੀਕੇ ਨਾਲ ਮਿਲਿਆ ਔਰ ਪਿਆਰ ਸਤਿਕਾਰ ਮੰਨਦਾ, ਲੋਕਾਂ ਦੇ ਕੰਮ ਕਰਦਾ, ਬਿਜਲੀ ਮਾਫ ਕਰਾਤੀ ਇਹਨਾਂ ਨੇ, ਸੀਵਰੇਜ ਸਭ ਸਾਫ਼ ਕਰਾਤੇ। ਅਸੀਂ ਕਹਿੰਦਾ ਜਿੰਦਾ ਰਵੇ, ਸਾਰੀ ਉਮਰ ਜਿੰਦਾ ਰਵੇ Sanjeev arora.
ਤੁਸੀਂ ਕੀ ਕਹੋਗੇ?
ਮੈਂ ਜੀ ਬਹੁਤ ਅੱਛਾ ਵੀ ਸਾਨੂੰ ਰਿਜ਼ਲਟ ਦਾ ਬਹੁਤ ਅੱਛਾ ਮਾਹੌਲ ਬਣਿਆ ਹੋਇਆ ਵਾ, ਜਿਹੜਾ ਖੁਸ਼ੀ ਦਾ ਮਾਹੌਲ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਪਹਿਲਾਂ ਜੋ ਕੰਮ ਕਰਾਏ ਗਏ ਨੇ Sanjeev arora ਜੀ ਨੇ, ਸਾਨੂੰ ਆਉਣ ਵਾਲੇ ਸਮੇਂ 'ਚ ਵੀ ਬਹੁਤ ਅੱਛਾ ਰਿਸਪੌਂਸ ਦਿਖ ਰਿਹਾ, ਲੁਧਿਆਣੇ ਦਾ ਵਿਕਾਸ ਹੋਣ ਵਾਲਾ ਵਾ। ਅਸੀਂ ਇਸ ਤੌਰ ਤੇ ਸਾਰਾ ਜਸ਼ਨ ਦਾ ਮਾਹੌਲ, ਮੇਰਾ ਮਨੋ ਮਨੋਹਰ ਨਗਰ ਏਰੀਆ ਜੋ ਪੈਂਦਾ, ਵਾਰਡ ਨੰਬਰ ਤਿਹੱਤਰ, ਬੂਥ ਨੰਬਰ ਅਠਾਸੀ ਤੋਂ ਮੇਰੇ ਸਾਰੀ ਟੀਮ ਇੱਥੇ ਪਹੁੰਚੀ ਹੋਈ ਆ ਜਸ਼ਨ ਦਾ ਮਾਹੌਲ ਬਣਾਉਣ ਨੂੰ, ਔਰ ਸਾਨੂੰ ਪੂਰੀ ਉਮੀਦ ਆ ਅਸੀਂ ਬਹੁਤ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕਰਕੇ।
ਇਸ ਵਕਤ ਦੀ ਵੱਡੀ ਅਪਡੇਟ ਵੀ ਸਾਹਮਣੇ ਆ ਰਹੀ ਹੈ। ਸੱਤਵੇਂ ਰਾਊਂਡ ਦੀ counting ਹੋ ਚੁੱਕੀ ਹੈ ਤੇ ਬੱਤੀ ਸੌ ਬਹੱਤਰ ਦੇ ਨਾਲ ਲੀਡ ਚੱਲ ਰਹੀ ਹੈ। ਆਮ ਆਦਮੀ ਪਾਰਟੀ ਦੀ ਲੀਡ ਵੱਧ ਗਈ ਹੈ, ਆਮ ਆਦਮੀ ਪਾਰਟੀ ਦੀ ਲੀਡ ਵੱਧ ਗਈ ਹੈ। ਕੀ ਕਹੋਗੇ?
ਮੈਡਮ, ਸਾਨੂੰ ਇੰਨੀ ਕੀ ਖੁਸ਼ੀ ਆ ਨਾ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ, ਕਿਉਂਕਿ ਗੁਰਪ੍ਰੀਤ ਗੋਗੀ ਦੇ ਜਾਣ ਤੋਂ ਬਾਅਦ ਜਿਸ ਜਿਹੜੇ ਐਮਐਲਏ ਦੀ ਸਾਨੂੰ ਜ਼ਰੂਰਤ ਸੀ ਨਾ, ਸਾਨੂੰ ਉਦੋਂ ਹੀ ਵਧੀਆ ਮਿਲੇ ਆ। ਬਸ ਅਸੀਂ ਕਹਿਣਾ ਸਾਨੂੰ ਬਹੁਤ ਖੁਸ਼ੀ ਆ। ਇਹ ਬਸ ਜਿੱਤ ਕੇ ਸਾਡੇ ਏਰੀਆ ਚ ਆਉਣ, ਸਾਨੂੰ ਕੰਮ ਕਰਾਉਣ, ਸਾਨੂੰ ਇਹੀ ਬਹੁਤ ਖੁਸ਼ੀ ਆ ਜੀ।
ਵਿਰੋਧੀ ਕਹਿੰਦੇ ਕੰਮ ਹੋ ਨਹੀਂ ਰਿਹਾ।
ਕੰਮ ਹੋ ਰਿਹਾ ਜੀ, ਤੇ ਕੰਮ ਹੋ ਰਿਹਾ ਤਾਂ ਹੀ ਨਹੀਂ ਲੀਡ ਮਿਲਦੀ ਵੀ। ਤੁਹਾਡੇ ਸਾਹਮਣੇ ਦੇਖ ਲਓ, ਤਾਂ ਇੰਨੀ ਜਨਤਾ ਇਕੱਠੀ ਅੱਜ ਹੋਈ ਆ। ਤੇ ਵਿਰੋਧੀ ਵਿਰੋਧੀ ਦਾ ਕੰਮ ਇਹੀ ਆ ਕਹਿਣਾ ਵੀ ਕੁਝ ਨਹੀਂ ਹੋ ਰਿਹਾਗਾ।
ਜਿਹੜੇ ਕੰਮ ਕਰਨ ਵਾਲੇ ਵੀ ਕਰ- ਜਿਹੜੇ ਇਹਨਾਂ ਨੇ ਕੰਮ ਸਾਡੇ ਨਾਲ ਵਾਅਦੇ ਕੀਤੇ ਆ, ਰਜਿਸਟਰੀਆਂ ਦੇ, ਸਾ- ਸਕੂਲਾਂ ਦੇ ਔਰ ਧਰਮਸ਼ਾਲਾ ਦੇ, ਇਹਨਾਂ ਨੇ ਵਾਅਦੇ ਕੀਤੇ, ਉਹ ਪੂਰੇ ਕਰਨ। ਹੁਣ ਸਾਨੂੰ ਕੁਝ ਨਹੀਂ ਚਾਹੀਦਾ, ਸਾਡਾ jiwan arora ਚਾਹੀਦਾ, ਸਾਨੂੰ ਅਰੋੜਾ ਚਾਹੀਦਾ। ਇਹਦੀ ਜ਼ਬਾਨ ਬਹੁਤ ਵਧੀਆ ਔਰ ਮਿਲਦਾ ਵਰਤਣ ਵਾਲਾ ਬੰਦਾ ਹੈ।
ਕੀ ਲੱਗਦਾ ਹੈ ਦੋ ਹਜ਼ਾਰ ਸਤਾਈ ਦੇ ਵਿੱਚ ਹੁਣ ਜਦੋਂ ਸੈਮੀਫਾਈਨਲ ਨਜ਼ਰ ਆ ਰਿਹਾ, ਤਾਂ ਵੇਖ ਸਕਦੇ ਹੋ ਕਿਸ ਤਰੀਕੇ ਉਤਸ਼ਾਹਿਤ ਹੈ, ਨਾਅਰੇਬਾਜ਼ੀ ਜੋ ਕੀਤੀ ਜਾ ਰਹੀ ਹੈ।
Shri Sanjeev arora, Sanjeev arora, ਝਾੜੂ ਵਾਲੇ ਦੀ ਬੱਲੇ ਬੱਲੇ। ਆ ਗਿਆ ਬਈ ਆ ਗਿਆ, ਛਾ ਗਿਆ ਬਈ ਛਾ ਗਿਆ,
ਝਾੜੂ ਵਾਲਾ ਛਾ ਗਿਆ,
ਝਾੜੂ ਵਾਲੇ ਦੀ ਬੱਲੇ ਬੱਲੇ,
ਬਾਕੀ ਸਾਰੇ ਥੱਲੇ ਥੱਲੇ।
ਝਾੜੂ ਵਾਲੇ
ਔਰਤਾਂ ਦਾ ਅਹਿਮ ਯੋਗਦਾਨ ਰਹਿੰਦਾ VOTING ਵਿੱਚ ਤੇ ਇੱਥੇ ਵੀ ਜ਼ਿਆਦਾਤਰ ਔਰਤਾਂ ਨੇ VOTING ਕੀਤੀ। ਕੀ ਲੱਗਦਾ ਹੁਣ, ਕੀ ਲੱਗਦਾ ਹੈ ਕੌਣ ਜਿੱਤੇਗਾ?
ਤੁਸੀਂ ਦੇਖ ਸਕਦੇ ਹੋ ਇੰਨਾ ਖੁਸ਼ੀ ਦਾ ਮਾਹੌਲ ਹੈ, ਵਿਆਹ ਵਾਲਾ ਮਾਹੌਲ ਹੈ, ਗਿੱਧੇ ਪੈ ਰਹੇ ਆ, ਭੰਗੜੇ ਪੈ ਰਹੇ ਆ, ਮਿਹਨਤ ਨੂੰ ਫਲ ਪਿਆ। ਲੋਕਾਂ ਨੇ ਇੱਕ ਸੂਝਵਾਨ ਇਨਸਾਨ ਨੂੰ ਕੰਮ ਦਿੱਤਾ, ਭਗਵੰਤ ਮਾਨ ਸਰਕਾਰ ਦੇ ਕੰਮ ਨੂੰ ਵੋਟ ਦਿੱਤਾ, Sanjeev arora ਜੀ ਦੇ ਸੱਤਰ ਦਿਨਾਂ ਦੇ ਕੰਮ ਨੂੰ ਵੋਟ ਪਾਈ ਹੈ ਤੇ ਖੁਸ਼ੀ ਦਾ ਮਾਹੌਲ ਜਿਹੜਾ ਹੈ, ਤੁਸੀਂ ਦੇਖ ਰਹੇ ਹੋ ਪੂਰੇ ਕਾਰਜਕਰਤਾ ਵਿੱਚ ਛਾਇਆ ਹੋਇਆ ਹੈ। ਤਾਂ ਬਹੁਤ ਖੁਸ਼ੀ ਹੈ, ਦਿਲੋਂ ਖੁਸ਼ੀ ਹੋ ਰਹੀ ਹੈ ਕਿ ਸਾਡੀ ਮਿਹਨਤ ਜਿਹੜੀ ਹੈ ਫਲ ਪਿਆ।
ਲੁਧਿਆਣਾ ਵਾਸੀਆਂ
ਕੀ ਲੱਗਦਾ ਹੈ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਆਮ ਆਦਮੀ ਪਾਰਟੀ?
ਹਾਂਜੀ, ਬਿਲਕੁਲ ਸ਼ੋਰ ਹੈ ਜੀ,
ਸਕਦੇ ਹੋ ਜੋ ਜਸ਼ਨ ਦਾ ਮਾਹੌਲ ਨਜ਼ਰ ਆ ਰਿਹਾ ਹੈ ਕਿਉਂਕਿ ਆਮ ਆਦਮੀ ਪਾਰਟੀ ਸੱਤਵੇਂ ਰਾਊਂਡ ਦੇ ਵਿੱਚ ਵੀ ਅੱਗੇ ਚੱਲ ਰਹੀ ਹੈ। Sanjeev arora ਸਤਾਰਾਂ ਹਜ਼ਾਰ ਤੋਂ ਜ਼ਿਆਦਾ ਵੋਟਾਂ ਦੇ ਨਾਲ ਅੱਗੇ ਚੱਲ ਰਹੇ। ਕਾਂਗਰਸ ਦੇ ਆਸ਼ੂ ਨੂੰ ਚੌਦਾਂ ਹਜ਼ਾਰ ਛਿਆਸੀ ਵੋਟਾਂ ਪਈਆਂ ਨੇ ਤੇ ਤੀਜੇ ਨੰਬਰ ਤੇ ਬੀਜੇਪੀ ਦੇ jiwan Gupta ਨੇ। ਤੇ ਸਭ ਤੋਂ ਸਟੀਕ ਨਤੀਜੇ ਇਸ ਸਮੇਂ ਦਾ ਅਨਮਿਊਟ ਤੇ ਤੁਸੀਂ ਵੇਖ ਰਹੇ ਹੋ, ਪਾਰਟੀ ਦੇ Sanjeev arora ਅੱਗੇ ਚੱਲ ਰਹੇ ਨੇ ਤੇ ਦੋ ਹਜ਼ਾਰ ਸਤਾਈ ਦੇ ਟ੍ਰੇਲਰ ਵਜੋਂ ਇਸ ਨੂੰ ਦੇਖਿਆ ਜਾ ਰਿਹਾ ਹੈ। ਸਤਾਰਾਂ ਹਜ਼ਾਰ ਤਿੰਨ ਸੌ ਅਠਵੰਜਾ ਵੋਟਾਂ ਮਿਲੀਆਂ ਨੇ।
Sanjeev arora, ਸ੍ਰੀ Sanjeev arora, ਸਰ ਭਗਵੰਤ ਸਿੰਘ ਮਾਨ, ਭਗਵੰਤ ਸਿੰਘ ਮਾਨ, ਝਾੜੂ ਵਾਲੇ ਦੀ ਬੱਲੇ ਬੱਲੇ, ਝਾੜੂ ਵਾਲੇ ਦੀ ਬੱਲੇ ਬੱਲੇ।
ਆਮ ਆਦਮੀ ਪਾਰਟੀ ਉਹ ਵਾਰੀ ਵਰਸੀ ਖੱਟਣ ਗਿਆ ਸੀ, ਉਹ ਖੱਟ ਕੇ ਲਿਆਂਦਾ ਖਰੋੜਾ, ਸਾਡੇ ਜਿੱਤ ਗਿਆ Sanjeev arora. ਉਹ ਬਾਰੀ ਵਰਸੀ ਖੱਟਣ ਗਿਆ ਸੀ, ਉਹ ਖੱਟ ਕੇ ਲਿਆਂਦਾ ਆੜੂ, ਉਹ ਜਿੱਤੂਗਾ ਸਾਡਾ ਝਾੜੂ।
ਓਏ ਇੱਕੀ ਦੁੱਕੀ ਚੱਕ ਦਿਆਂਗੇ, ਉਹ ਮਾਰ ਕੇ ਮੁੱਕੀ ਦੱਬ ਦਿਆਂਗੇ। ਝਾੜੂ ਵਾਲੇ ਦੀ ਬੱਲੇ ਬੱਲੇ, ਝਾੜੂ ਵਾਲੇ ਦੀ ਬੱਲੇ ਬੱਲੇ। ਜਿੱਤੂਗਾ ਵੀ ਜਿੱਤੂਗਾ, ਜਿੱਤੂਗਾ ਵੀ ਜਿੱਤੂਗਾ। ਝਾੜੂ ਵਾਲੇ ਦੀ, ਝਾੜੂ ਵਾਲੇ ਦੀ ਬੱਲੇ, ਝਾੜੂ ਵਾਲੇ ਦੀ ਬੱਲੇ।
ਆ ਗਿਆ ਵੀ ਆ ਗਿਆ, ਛਾ ਗਿਆ ਵੀ ਛਾ ਗਿਆ, ਜਿੱਤੂਗਾ ਜੀ ਜਿੱਤੂਗਾ।
क्यों पड़े हो चक्कर में, कोई नहीं है टक्कर में। ਫੱਟੇ ਛੁੱਟੇ ਚੱਕ ਦਿਆਂਗੇ, ਮਾਰ ਕੇ ਮੁੱਕੀ ਦੱਬ ਦਿਆਂਗੇ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਬੋਲੇ ਸੋ ਨਿਹਾਲ।
ਬਹੁਤ ਮੁਬਾਰਕਾਂ ਪਾਰਟੀ ਨੂੰ, ਪਾਰਟੀ ਦੇ ਲੀਡਰਾਂ ਨੂੰ ਤੇ ਕੈਂਡੀਡੇਟ ਨੂੰ, ਕਿਉਂਕਿ ਇਹ ਇੱਕ ਵਿਕਾਸ ਦੇ ਨਾਂ ਤੇ ਵੋਟਾਂ ਮੰਗੀਆਂ ਸੀਗੀਆਂ, ਵਿਕਾਸ ਦੇ ਨਾਂ ਤੇ ਵੋਟਾਂ ਪਈਆਂ ਵਾ। ਠੀਕ ਹੈ ਕਿ ਨਹੀਂ? ਲੋਕਾਂ ਨੇ ਚਾਹਿਆ ਵੀ ਡੇਢ ਸਾਲ ਹੋਰ ਅਸੀਂ ਅਰੋੜਾ ਜੀ ਨੂੰ ਜਿਤਾ ਕੇ ਤੇ ਹਲਕਾ ਪੱਛਮੀ ਦੀ ਨੁਹਾਰ ਬਦਲਾਂਗੇ। ਜਿਹੜੇ ਵੀ ਕੰਮ ਰਹਿਣਗੇ ਉਹ ਡੇਢ ਸਾਲ ਡੇਢ ਸਾਲ ਚ ਕਰਕੇ ਤੇ ਸਤਾਈ ਦੇ ਵਿੱਚ ਫੇਰ ਆ ਕੇ ਵੋਟਾਂ ਮੰਗਾਂਗੇ।
ਕੀ ਹਲਕੇ ਵਿੱਚ ਕੰਮ ਹੋਇਆ ਹੈ?
ਹਾਂਜੀ।
ਹਲਕੇ ਵਿੱਚ ਕੰਮ ਹੋਇਆ ਹੈ?
ਹਾਂਜੀ, ਬਹੁਤ ਹੋਇਆ। ਤਿੰਨਾਂ ਮਹੀਨਿਆਂ ਦੇ ਵਿੱਚ ਜਦੋਂ ਦਾ ਅਨਾਉਂਸ ਹੋਇਆ, ਅਨਾਉਂਸ ਤੋਂ ਪਹਿਲਾਂ ਹੀ ਅਰੋੜਾ ਜੀ ਕੰਮ ਕਰਨ ਲੱਗੇ ਸੀਗੇ। ਜਿੰਨੇ ਵੀ ਕਲੋਨੀਆਂ ਦੇ ਪ੍ਰਧਾਨਾਂ ਨੇ ਕੰਮ ਕਹੇ ਆ, ਉਹ ਸਭ ਤਕਰੀਬਨ ਨਾਲ ਦੀ ਨਾਲ ਹੀ ਆਰਡਰ ਕਰਕੇ ਕਰਵਾਈ ਗਏ ਆ। ਜੋ ਸਾਡੀ ਨਿਗਾਹ ਸਾਰੇ ਅਸੀਂ- ਮੈਂ ਨਿਗਾਹ ਸਾਰੇ ਮਾਰੀ ਆ ਤੇ ਕੋਈ ਵੀ ਐਸਾ ਕੰਮ ਨਹੀਂ ਸੀਗਾ ਜਿਹੜਾ ਕਹਿਤਾ ਨਹੀਂ ਹੋਇਆ ਹੋਊਗਾ, ਤੇ ਬਾਕੀ ਜਿਹੜੇ ਕਹਾਂਗੇ ਕੰਮ ਸਾਰੇ ਹੋਣਗੇ। ਬਹੁਤ ਅੱਛਾ।
ਲੋਕਾਂ ਨਾਲ ਵੀ ਗੱਲ ਕਰਾਂਗੇ। ਅਹ ਤਾਂ ਇੱਥੇ ਵੇਖ ਸਕਦੇ ਹੋ ਤੁਸੀਂ, ਜੋ ਖੁਸ਼ੀ ਹੈ ਉਹ ਦੇਖਦਿਆਂ ਹੀ ਬਣ ਰਹੀ ਹੈ ਤੇ ਉਥੇ ਢੋਲ ਦੇ ਡਗੇ ਤੇ ਅ, ਨੱਚਦੇ ਹੋਏ ਲੋਕ ਨਜ਼ਰ ਆ ਰਹੇ ਨੇ ਤੇ ਨਾਰੇ ਵੀ ਇੱਥੇ ਲਗਾ ਰਹੇ ਨੇ। ਇਹ ਜੋ ਲੋਕ ਹੈ, ਇਹ ਵੇਖ ਸਕਦੇ ਹੋ ਜੋ ਹੁਣ ਤੁਸੀਂ, ਤੇ ਤਾਂ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਨਾਰੇ ਇੱਥੇ ਲਗਾਏ ਜਾ ਰਹੇ ਨੇ। ਤਾਂ ਵੇਖ ਸਕਦੇ ਹੋ ਇੱਥੇ ਬੋਲੀਆਂ ਪਾਈਆਂ ਜਾ ਰਹੀਆਂ ਨੇ। ਹੋਰ ਲੋਕਾਂ ਨਾਲ ਗੱਲ ਕਰਾਂਗੇ। ਹਾਂਜੀ, ਕੀ ਲੱਗਦਾ ਸੱਤਵੇਂ ਰਾਊਂਡ ਤੋਂ ਬਾਅਦ ਵੀ ਹੁਣ ਆਮ ਆਦਮੀ ਪਾਰਟੀ ਅੱਗੇ?
ਬਿਲਕੁਲ ਜੀ, ਅੱਗੇ ਹੀ ਰਹੂਗੀ ਉਹ। ਬਹੁਤ ਵੱਡੀ ਲੀਡ ਨਾਲ ਜਿੱਤਾਂਗੇ ਅਸੀਂ।
ਵਿਰੋਧੀ ਕਹਿ ਰਹੇ ਸੀ ਕਿ ਧੱਕੇਸ਼ਾਹੀ ਕੀਤੀ ਆਮ ਆਦਮੀ
ਨਹੀਂ ਜੀ, ਬਿਲਕੁਲ ਕੋਈ ਧੱਕੇਸ਼ਾਹੀ ਨਹੀਂ ਹੋਈ। ਵਿਰੋਧੀ ਤਾਂ ਕਹਿੰਦੇ ਹੀ ਹੁੰਦੇ, ਉਹਨਾਂ ਦਾ ਕੰਮ ਹੈ ਕਹਿਣਾ।
ਤੁਸੀਂ ਕੀ ਕਹੋਗੇ, ਤੁਹਾਨੂੰ ਕੀ ਲੱਗਦਾ ਹੈ?
ਸਾਨੂੰ ਕੁਝ ਨਹੀਂ, ਸਾਨੂੰ ਇਹ ਲੱਗਦਾ ਅਸੀਂ ਵਧੀਆ ਲੀਡ ਨਾਲ ਜਿੱਤਾਂਗੇ। ਜਿਹੜੇ ਵਿਰੋਧੀ ਕਹਿ ਰਿਹਾ ਕਿ ਹਾਂ ਵੀ ਇਹ ਧੱਕਾਸ਼ਾਹੀ ਕੀਤੀ ਹੈ, ਜਿਨ੍ਹਾਂ ਨੇ ਆਪ ਧੱਕਾ ਕੀਤਾ, ਉਹ ਦੂਜਿਆਂ ਨੂੰ ਵੀ ਧੱਕਾ ਕਰਨਾ ਸਿਖਾਉਣਗੇ।
ਇਹ ਤੁਹਾਨੂੰ ਇੱਥੇ ਵੇਖ ਕੇ ਜੋ ਮਾਹੌਲ ਹੈ, ਕੀ ਲੱਗਦਾ ਹੈ, ਆਉਣ ਵਾਲੇ ਸਮੇਂ ਵਿੱਚ ਕਿਸ ਤਰ੍ਹਾਂ ਦਾ ਹੁੰਗਾਰਾ ਮਿਲੇਗਾ?
ਸਾਡੀ ਹੈ ਜੀ, ਪੱਕੀ ਜਿੱਤ ਸਾਡੀ ਹੈ।
ਬਿਲਕੁਲ, ਇੱਕ ਜਦੋਂ ਅ, ਸੱਤਵੇਂ ਰਾਊਂਡ ਦੇ ਵਿੱਚ ਵੀ ਲੀਡ ਬਰਕਰਾਰ ਹੈ, ਜਿੱਤ ਸਾਡੀ ਹੈ ਇਹ ਕਹਿੰਦੇ ਹੋਏ ਇੱਥੇ ਤਮਾਮ ਜੋ ਆਮ ਆਦਮੀ ਪਾਰਟੀ ਦੇ ਸਮਰਥਕ ਨਜ਼ਰ ਆ ਰਹੇ। ਹਾਂਜੀ, ਕੀ ਕਹੋਗੇ ਜੋ ਰਿਜ਼ਲਟ ਹੁਣ ਤੱਕ ਸਾਹਮਣੇ ਆਏ ਨੇ?
ਆਮ ਆਦਮੀ ਪਾਰਟੀ ਬਹੁਤ ਵਧੀਆ ਲੀਡ ਨਾਲ ਜਿੱਤ ਰਹੀ ਹੈ ਜੀ। ਜਿਵੇਂ ਰੁਝਾਨ ਆ ਰਹੇ ਨੇ, ਉਸ ਤਰ੍ਹਾਂ ਹੀ ਲੀਡ ਲੈ ਰਹੀ ਆ। ਅਸੀਂ ਘੱਟੋ ਘੱਟ ਵੀਹ ਪੱਚੀ ਹਜ਼ਾਰ ਵੋਟਾਂ ਨਾਲ Sanjeev arora ਜੀ ਜਿੱਤ ਪ੍ਰਾਪਤ ਹੋਈ।
ਟੱਕਰ ਵਿੱਚ ਕਿਹੜੀ ਪਾਰਟੀ ਨੂੰ ਮੰਨ ਰਹੇ ਸੀ, ਕਿ ਉਸ ਤਰ੍ਹਾਂ ਟੱਕਰ ਮਿਲ ਰਹੀ ਹੈ?
ਬਿਲਕੁਲ ਜੀ, ਟੱਕਰ ਸਾਡੀ ਕਿਸੇ ਨਾਲ ਵੀ ਨਹੀਂ ਸੀ, ਟੱਕਰ ਤਾਂ ਸਾਡੇ ਤੋਂ ਬਹੁਤ ਥੱਲੇ ਸੀਗੇ, ਪਰ ਜੋ ਅਸੀਂ ਵੀਹ ਪੱਚੀ ਹਜ਼ਾਰ ਦਾ ਕਿਹਾ ਸੀਗਾ ਵੀ ਜਿੱਤਾਂਗੇ, ਉਸ ਹਿਸਾਬ ਨਾਲ ਹੀ ਅਸੀਂ ਲੀਡ ਲੈ ਕੇ ਜਿੱਤਾਂਗੇ। ਤੁਹਾਡੇ ਸਾਹਮਣੇ ਰਿਜ਼ਲਟ ਆ ਜਾਣਗੇ, ਉਸ ਹਿਸਾਬ ਨਾਲ ਸਾਡੀ ਪਾਰਟੀ ਲੀਡ ਕਰੂਗੀ।
ਬਿਲਕੁਲ, ਹੋਰ ਲੋਕਾਂ ਨਾਲ ਵੀ ਗੱਲ ਕਰਾਂਗੇ। ਹਾਂਜੀ, ਸੱਤਵੇਂ ਰਾਊਂਡ ਤੋਂ ਬਾਅਦ ਵੀ ਹੁਣ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ, ਕੀ ਕਹੋਗੇ?
ਇਹ ਜਿਹੜੀ ਪਾਰਟੀ ਹੈ, ਇਹ ਆਮ ਪਾਰਟੀ ਗਰੀਬਾਂ ਦੀ ਪਾਰਟੀ ਆ, ਗਰੀਬਾਂ ਦੇ ਉੱਠੀ ਆ ਔਰ ਗਰੀਬਾਂ ਦੇ ਸਾਥ ਲੈ- ਦੇ ਰਹੀ ਹੈ। ਗਰੀਬ ਹੀ ਐਮਐਲਏ ਬਣੇ ਆ। ਕੋਈ ਤੁਸੀਂ ਦੇਖੋ, ਕੋਈ ਕੋਈ ਐਮਐਲਏ ਨੌਕਰੀ ਕਰਦਾ ਜੀ, ਮਾਤਾ ਉਹਦੀ ਨੌਕਰੀ ਕਰਦੀ ਪਈ ਹੈ, ਉਦਾਂ ਦੇ ਐਮਐਲਏ ਗਰੀਬ ਲਿਆਂਦੇ ਆ। ਇਹ ਗਰੀਬਾਂ ਦੀ ਸਰਕਾਰ ਹੈ, ਕਾਮਯਾਬ ਆ। ਜਿਹੜੀ ਵੀ ਅੰਦੋਲਨ ਛੇੜਿਆ ਗਿਆ, ਪੰਜਾਬ ਤੋਂ ਛੇੜਿਆ ਗਿਆ। ਇਹ ਦੇਖੋ, ਇੱਥੇ ਆਮ ਪਾ- ਆਪ ਪਾਰਟੀ ਜਿਹੜੀ ਹੈ ਕਾਮਯਾਬ ਹੋ ਪੂਰੀ ਹੋ ਗਈ ਹੈ। ਅਗਾਂਹ ਹੁਣ ਇੱਥੋਂ ਅਗਾਂਹ ਦਾ ਅਗਾਂਹ ਚੱਲਾਂਗੇ, ਪੂਰੇ ਇੰਡੀਆ ਦੀ ਰਾਜ ਹੋਏਗਾ ਆਪ ਦਾ, ਸਾਡਾ, ਗਰੀਬਾਂ ਦਾ, ਆਮ ਆਦਮੀ ਪਾਰਟੀ ਦਾ। ਪਿਛਲੀਆਂ ਸਰਕਾਰਾਂ ਖਤਮ, ਉਹ ਆਪ ਪਾਰਟੀ ਸਭ ਤੋਂ ਉੱਤੇ, ਬਾਕੀ ਮੰਜੀ ਦੇ ਥੱਲੇ ਵੜ ਗਏ ਨੇ।
ਐਕਸਪੈਕਟ ਕੀ ਕਰਦੇ ਹੋ, ਜਿਹੜਾ ਐਮਐਲਏ ਬਣੇ ਉਹ ਕਿਹੜੇ ਕਿਹੜੇ ਕੰਮ ਕਰੇ ਹਲਕੇ?
ਦੇਖੋ ਜੀ, ਆਹ ਗੱਲ ਸੁਣੋ, ਤੁਹਾਡੇ ਸਾਹਮਣੇ ਜੀ, ਮੈਂ ਹੀ ਤੁਹਾਡੇ ਸਾਹਮਣੇ ਬੋਲਦਾ, ਮੈਂ ਤੁਹਾਨੂੰ ਹੁਣੇ ਮੋਬਾਈਲ ਕੱਢ ਕੇ ਦਿਖਾ ਦਿੰਦਾ। ਅੱਜ ਸਵੇਰੇ ਬਿੱਲ ਆਇਆ ਬਿਜਲੀ ਦਾ, ਉਹ ਜ਼ੀਰੋ ਆਇਆ ਜੀ, ਨਹੀਂ ਤਾਂ ਤਿੰਨ ਚਾਰ ਹਜ਼ਾਰ ਰੁਪਇਆ ਜੇਬੇ ਚੋਂ ਨਿਕਲਦਾ ਸੀ। ਬਜ਼ੁਰਗ ਕਿੱਥੋਂ ਦੇਣਗੇ? ਇਹ ਸਾਨੂੰ ਸਾਡੀ ਜਿਹੜੀ ਪਾਰਟੀ ਹੈ, ਗਰੀਬਾਂ ਦੀ ਪਾਰਟੀ ਹੈ, ਅਮੀਰਾਂ ਦੀ ਤਾਂ ਹੈ ਹੀ ਨਹੀਂ ਪਾਰਟੀ। ਇਹ ਗਰੀਬਾਂ ਦੀ ਪਾਰਟੀ ਹੈ, ਗਰੀਬਾਂ ਦਾ ਸਾਥ ਲੈ ਰਹੀ ਹੈ। ਇਹ ਗਰੀਬਾਂ ਨੇ ਜਿਤਾਣਾ ਇਹਨਾਂ ਨੂੰ। ਪੰਜਾਬ ਵਿੱਚ ਕਾਮਯਾਬ ਪੂਰੇ ਹੋ ਗਏ ਆ, ਹੁਣ ਪੂਰੇ ਇੰਡੀਆ ਸਰ ਕਰਾਂਗੇ, ਇਹ ਮੇਰਾ ਆਸ਼ੀਰਵਾਦ ਹੈ। ਔਰ ਮਾਸਟਰ ਜੀ ਜਿੰਦਾਬਾਦ, ਜਿੰਦਾਬਾਦ, ਮਾਸਟਰ ਜੀ ਜਿੰਦਾਬਾਦ।
ਤੇ ਉਹ ਇੱਥੇ ਜੋ ਅ, ਹੱਕ ਵਿੱਚ ਨਜ਼ਰ ਆ ਰਹੇ ਨੇ ਆਮ ਆਦਮੀ ਪਾਰਟੀ ਦੇ, ਤਾਂ ਇੱਕ ਹਜੂਮ ਵੱਡਾ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਨਜ਼ਰ ਆ ਰਿਹਾ ਹੈ ਤੇ ਜਸ਼ਨ ਦਾ ਮਾਹੌਲ ਆਮ ਆਦਮੀ ਪਾਰਟੀ ਦੇ ਖੇਮੇ ਵਿੱਚ ਨਜ਼ਰ ਆ ਰਿਹਾ ਹੈ, ਕਿਉਂਕਿ ਸੱਤਵੇਂ ਰਾਊਂਡ ਤੋਂ ਬਾਅਦ ਵੀ ਆਮ ਆਦਮੀ ਪਾਰਟੀ ਦੀ ਲੀਡ ਬਰਕਰਾਰ ਹੈ ਤੇ ਉਮੀਦ ਹੈ ਜੋ ਸਮਰਥਕ ਨੇ ਆਮ ਆਦਮੀ ਪਾਰਟੀ ਦੇ, ਅੱਗੇ ਵੀ ਇਹ ਲੀਡ ਬਰਕਰਾਰ ਰਹੇਗੀ ਤੇ ਜਿਹੜੇ ਵੀ ਕੰਮ ਪੈਂਡਿੰਗ ਨੇ ਉਹ ਜਲਦ ਪੂਰੇ ਕੀਤੇ ਜਾਣਗੇ। ਕੈਮਰਾ ਪਰਸਨ ਅਮਨ ਦੇ ਨਾਲ ਨੀਲਮ ਸ਼ਰਮਾ ਦੀ ਰਿਪੋਰਟ।